ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਹਫ਼ਤੇ ਵਿੱਚ ਇੱਕ ਦਿਨ ਇਤਿਹਾਸ ਦੀ ਕਲਾਸ ਲੱਗਦੀ ਹੈ, ਜਿਸ ਕਲਾਸ ਦੇ ਅੰਦਰ ਅਸੀਂ ਹੁਣ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਜੋ ਇਤਿਹਾਸ ਹੈ ਉਹਦੇ ਨਾਲ ਸਾਂਝ ਪਾ ਰਹੇ ਹਾਂ। ਪਿਛਲੀ ਕਲਾਸ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨੂੰ ਜੋ ਪੜ੍ਹਨ ਦੀ ਸ਼ੁਰੂਆਤ ਕੀਤੀ ਸੀ, ਅੱਜ ਅਸੀਂ ਇਸੇ ਇਤਿਹਾਸ ਦੀ ਦੂਸਰੀ ਕਲਾਸ ਲਾ ਰਹੇ ਹਾਂ। ਸੋ ਜਿੰਨੇ ਵੀ ਵਿਦਿਆਰਥੀ ਹਾਜ਼ਰ ਨੇ, ਕਲਾਸ ਸ਼ੁਰੂ ਹੋਣ ਤੋਂ ਪਹਿਲਾਂ ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਕਲਾਸ ਵਿੱਚ ਪੜ੍ਹਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ, ਉਹਨਾਂ ਦੇ ਮਾਤਾ ਪਿਤਾ ਬਾਰੇ। ਤਾਂ ਇੱਕ ਅਸੀਂ ਪੜ੍ਹਿਆ ਸੀ ਉਹਨਾਂ ਦੇ ਗੁਣ, ਉਹਨਾਂ ਦੇ ਜੀਵਨ ਵਿੱਚ ਕਿਹੜੇ-ਕਿਹੜੇ ਗੁਣ ਨੇ ਇਹ ਪੜ੍ਹੇ ਸੀ। ਫਿਰ ਅਸੀਂ ਪੜ੍ਹਿਆ ਉਹਨਾਂ ਦੇ ਵਿਆਹ ਬਾਰੇ, ਕਿੱਥੇ ਹੋਇਆ, ਕਿੰਨਾਂ ਨਾਲ ਹੋਇਆ, ਉਹਨਾਂ ਨੇ ਆਪਣੀ ਜੀਵਨ ਦੇ ਵਿੱਚ ਕੀ ਕੀ ਕੀਤਾ, ਫਿਰ ਕਦੋਂ ਉਹਨਾਂ ਨੂੰ ਗੁਰਤਾ ਗੱਦੀ ਮਿਲੀ, ਉਹਨਾਂ ਨੂੰ ਗੁਰਤਾ ਗੱਦੀ ਮਿਲਣ ਤੋਂ ਪਹਿਲਾਂ ਕੀ ਕੌਤਕ ਵਰਤਿਆ, ਉਹਨਾਂ ਨੂੰ ਗੁਰਤਾ ਗੱਦੀ ਦੀ ਜਾਣ ਪਛਾਣ ਕਰਨ ਤੋਂ ਪਹਿਲਾਂ ਕੌਣ ਆਇਆ ਸੀ, ਕਿਸ ਨੇ ਪਹਿਚਾਣ ਕੀਤੀ, ਕਿਸ ਨੂੰ ਪਤਾ ਲੱਗਿਆ ਸੀ ਕਿ ਅਸਲੀ ਗੁਰੂ ਕੌਣ ਆ। ਇਹ ਅਸੀਂ ਪਿਛਲੇ ਇਤਿਹਾਸ ਵਿੱਚ ਪੜ੍ਹਿਆ। ਜਦੋਂ ਅਸੀਂ ਪੜ੍ਹਿਆ ਸੀ ਮੱਖਣ ਸ਼ਾਹ ਲੁਬਾਣੇ ਨੇ ਸੱਚੇ ਗੁਰੂ ਨੂੰ ਲੱਭ ਹੀ ਲਿਆ ਤੇ ਕੋਠੇ ਤੇ ਚੜ੍ਹ ਕੇ ਹੋਕਾ ਦਿੱਤਾ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ। ਜਦੋਂ ਸੰਗਤਾਂ ਨੂੰ ਅਸਲੀਅਤ ਦਾ ਪਤਾ ਲੱਗਾ ਤਾਂ ਸੰਗਤਾਂ ਪਖੰਡੀਆਂ ਨੂੰ ਛੱਡ ਕੇ ਸੱਚੇ ਗੁਰੂ ਦੀ ਸ਼ਰਨ ਆ ਗਈਆਂ। ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੇ ਬਾਕੀ ਸੀ ਉਹ ਝੂਠੇ ਆ, ਇਸ ਕਰਕੇ ਉਹ ਸੱਚੇ ਗੁਰੂ ਦੀ ਸ਼ਰਨ ਵਿੱਚ ਆ ਗਈਆਂ। ਬਾਬਾ ਧੀਰਮਲ ਇਹ ਗੱਲ ਨਾ ਸਹਾਰ ਸਕਿਆ। ਬਾਬਾ ਧੀਰਮਲ ਇਹ ਗੱਲ ਨਾ ਸਹਾਰ ਸਕਿਆ। ਕਿਹੜੀ ਗੱਲ ਨਾ ਸਹਾਰ ਸਕਿਆ? ਕਿ ਮਤਲਬ ਗੁਰਤਾ ਗੱਦੀ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲੀ ਹੈ ਨਾ। ਧੀਰਮਲ, ਧੀਰਮਲ ਕੌਣ ਆ? ਇਤਿਹਾਸ 'ਚ ਤੁਸੀਂ ਪਿੱਛੇ ਪੜ੍ਹਿਆ ਵੀ ਹੈ। ਧੀਰਮਲ ਕੌਣ ਹੈ? ਧੀਰਮਲ ਕੌਣ ਆ? ਜਾਂ ਧੀਰਮਲ ਕਿਹਦਾ ਪੁੱਤਰ ਆ? ਜਾਂ ਧੀਰਮਲ ਦੇ ਪਿਤਾ ਦਾ ਨਾਂ ਕੀ ਆ?
ਨਹੀਂ ਪਤਾ ਜੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਭਰਾ ਨੇ ਬਾਬਾ ਗੁਰਦਿੱਤਾ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਕਿੰਨੇ ਭਰਾ ਨੇ, ਪਤਾ ਕਿਸੇ ਨੂੰ? ਗੁਰੂ ਤੇਗ ਬਹਾਦਰ ਸਾਹਿਬ ਜੀ ਕਿੰਨੇ ਭਰਾ ਹੈ? ਪੰਜ। ਹਾਂ, ਕਿਹੜੇ ਕਿਹੜੇ ਆ? ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਨੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਜੀ। ਸਭ ਤੋਂ ਵੱਡੇ ਕੌਣ ਨੇ? ਬਾਬਾ ਗੁਰਦਿੱਤਾ ਜੀ। ਧੀਰਮੱਲ ਗੁਰਦਿੱਤਾ ਜੀ ਦਾ ਪੁੱਤਰ ਹੈ। ਜਿੱਥੇ ਲਿਖਿਆ ਆਉਂਦਾ ਨਾ ਧੀਰਮੱਲ, ਉੱਥੇ ਨਾਲ ਲਿਖ ਲਓ, ਬਾਬਾ ਧੀਰਮੱਲ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਹੈ, ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਭਤੀਜਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੇ ਚਾਚਾ ਜੀ ਲੱਗਦੇ ਆ, ਠੀਕ ਹੈ, ਕਿਉਂਕਿ ਉਹਨਾਂ ਦੇ ਵੱਡੇ ਭਰਾ ਦਾ ਬੇਟਾ ਆ। ਉਸ ਨੇ ਸ਼ੀਏ ਮਸੰਦ ਨੂੰ ਲਾਲਚ ਦੇ ਕੇ ਗੁਰੂ ਤੇਗ ਬਹਾਦਰ ਜੀ ਤੇ ਗੋਲੀ ਚਲਵਾਈ। ਉਹਨੂੰ ਪਤਾ ਲੱਗਿਆ ਕਿ ਗੁਰਤਾ ਗੱਦੀ ਇਹਨਾਂ ਨੂੰ ਮਿਲ ਗਈ ਆ, ਤਾਂ ਉਹਨੇ ਕੋਈ ਸ਼ੀਏ ਨਾਂ ਦਾ ਮਸੰਦ ਸੀਗਾ, ਉਹਨੂੰ ਲਾਲਚ ਦਿੱਤਾ, ਮੈਂ ਤੈਨੂੰ ਇੰਨਾ ਕੁਛ ਦਿਆਂਗਾ ਤੇ ਤੂੰ ਗੋਲੀ ਚਲਾ। ਉਹਨੇ ਗੋਲੀ ਚਲਵਾਈ, ਪਰ ਗੁਰੂ ਜੀ ਵਾਲ-ਵਾਲ ਬਚ ਗਏ। ਵਾਲ-ਵਾਲ ਬਚਣਾ, ਹਾਂ, ਬਚਾਅ ਹੋ ਜਾਣਾ, ਠੀਕ ਹੈ। ਮਤਲਬ ਕਿ ਗੋਲੀ ਚੱਲੀ ਤੋਂ ਵੀ ਉਹਨਾਂ ਨੂੰ ਕੁਝ ਨਹੀਂ ਹੋ ਸਕਿਆ, ਉਹਨਾਂ ਦਾ ਬਚਾਅ ਹੋ ਗਿਆ। ਸਾਥੀਆਂ ਦੀ ਸਹਾਇਤਾ ਨਾਲ ਸ਼ੀਏ ਨੇ ਗੁਰੂ ਘਰ ਵਿੱਚੋਂ ਜੋ ਸਮਾਨ ਲੱਭਾ ਲੁੱਟ ਲਿਆ ਤੇ ਬਾਬਾ ਧੀਰਮਲ ਸਮੇਤ ਕਰਤਾਰਪੁਰ ਨੂੰ ਚਲਾ ਗਿਆ। ਆਪਣੇ ਸਾਥੀਆਂ ਦੀ ਸਹਾਇਤਾ ਨਾਲ ਸ਼ੀਏ ਨੇ ਗੁਰੂ ਘਰ ਵਿੱਚੋਂ ਜੋ ਸਮਾਨ ਲੱਭਾ, ਜੋ ਕੁਝ ਵੀ ਉਹਨੂੰ ਲੱਭਿਆ ਨਾ ਗੁਰੂ ਘਰ ਵਿੱਚੋਂ, ਉਹਨੇ ਲੁੱਟ ਲਿਆ ਤੇ ਬਾਬਾ ਧੀਰਮਲ ਸਮੇਤ, ਬਾਬਾ ਧੀਰਮਲ ਵੀ ਨਾਲ ਆ ਉਹਨਾਂ ਦੇ, ਕਿੱਥੇ ਚਲੇ ਗਏ? ਕਰਤਾਰਪੁਰ। ਕਰਤਾਰਪੁਰ ਚਲੇ ਗਏ। ਜਦੋਂ ਮੱਖਣ ਸ਼ਾਹ ਨੂੰ ਪਤਾ ਲੱਗਾ ਤਾਂ ਸਿੱਖਾਂ ਨੂੰ ਨਾਲ ਲੈ ਕੇ ਧੀਰਮਲ ਦਾ ਪਿੱਛਾ ਕੀਤਾ। ਜਦੋਂ ਮੱਖਣ ਸ਼ਾਹ ਨੂੰ ਪਤਾ ਲੱਗਾ ਵੀ ਆਹ ਕੰਮ ਧੀਰਮਲ ਨੇ ਕੀਤਾ, ਤਾਂ ਉਹਨੇ ਕੀ ਕੀਤਾ? ਸਿੱਖਾਂ ਨੂੰ ਨਾਲ ਲੈ ਕੇ ਤੇ ਧੀਰਮਲ ਦਾ ਪਿੱਛਾ ਕੀਤਾ। ਲੁੱਟਿਆ ਹੋਇਆ ਮਾਲ ਖੋਹ ਲਿਆ। ਮਾਲ ਕਿਹਨੇ ਲੁੱਟਿਆ ਸੀ ਭਲਾ? ਸ਼ੀਏ ਮਸੰਦ ਤੇ ਉਹਦੇ ਸਾਥੀਆਂ ਨੇ, ਨਾਲ ਧੀਰਮਲ ਵੀ ਸੀ, ਹਨਾ। ਤਾਂ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਜਿਹੜਾ ਲੁੱਟਿਆ ਹੋਇਆ ਮਾਲ ਸੀ ਉਹ ਖੋਹ ਲਿਆ। ਆਦ ਬੀੜ ਵੀ ਲੈ ਆਏ, ਪਰੰਤੂ ਸਤਿਗੁਰੂ ਜੀ ਨਿਮਰਤਾ ਦੇ ਪੁੰਜ ਸਨ। ਜਿਹੜੀ ਆਦ ਬੀੜ ਸੀ ਨਾ ਪਹਿਲਾਂ, ਜਿਹਦੇ ਤੇ ਬਾਣੀ ਲਿਖੀ ਹੋਈ ਸੀ ਗੁਰੂ ਸਾਹਿਬਾਨਾਂ ਦੀ, ਉਹ ਆਦ ਬੀੜ ਸੀ, ਉਹ ਵੀ ਲੈ ਆਏ, ਪਰੰਤੂ ਸਤਿਗੁਰੂ ਜੀ ਨਿਮਰਤਾ ਦੇ ਪੁੰਜ ਸਨ। ਨਿਮਰਤਾ ਦਾ ਪੁੰਜ ਹੋਣਾ, ਨਿਮਰਤਾ।
ਉਹਨਾਂ ਦਾ ਸੁਭਾਅ ਬਹੁਤ ਨਿਮਰਤਾ ਭਰਿਆ ਹੋਇਆ ਸੀ। ਉਹਨਾਂ ਦਾ ਸੁਭਾਅ ਬਹੁਤ ਪਿਆਰਾ ਸੀ, ਬਹੁਤ।
ਨਿਮਰਤਾ ਹੁੰਦਾ ਹੈ ਠੰਡਾ ਹੋਣਾ, ਸ਼ਾਂਤ ਹੋਣਾ, ਗੁੱਸਾ ਨਹੀਂ ਆਉਣਾ, ਠੀਕ ਹੈ, ਪਿਆਰ ਵਿੱਚ ਰਹਿਣਾ।
ਉਹਨਾਂ ਧੀਰਮਲ ਤੇ ਉਸਦੇ ਸਾਥੀਆਂ ਦੀ ਵਧੀਕੀ ਨੂੰ ਨਜ਼ਰਅੰਦਾਜ਼ ਕਰਕੇ ਸਾਰਾ ਸਮਾਨ ਤੇ ਬੀੜ ਵੀ ਵਾਪਸ ਭੇਜ ਦਿੱਤੀ। ਮਤਲਬ ਧੀਰਮਲ ਨੇ ਇੱਕ ਤੇ ਉਹਦੇ ਸਾਥੀਆਂ ਨੇ ਵਧੀਕੀ ਕੀਤੀ ਸੀ। ਵਧੀਕੀ ਕਰਨ ਦਾ ਮਤਲਬ ਹੁੰਦਾ ਵਾਧਾ ਕਰਨਾ, ਕਿਸੇ ਤੇ ਛੇੜਖਾਨੀ ਕਰਨੀ, ਕਿਸੇ ਤੇ ਚੜ੍ਹਨਾ, ਚੜ੍ਹ ਕੇ ਆਉਣਾ। ਇਸ ਵਧੀਕੀ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ। ਨਜ਼ਰਅੰਦਾਜ਼ ਕਰਨ ਤੋਂ ਭਾਵ, ਹਾਂ ਠੀਕ ਹੈ, ਉਹਨੂੰ ਨਜ਼ਰਅੰਦਾਜ਼ ਕਰ ਦਿੱਤਾ, ਸਾਰਾ ਸਮਾਨ ਤੇ ਬੀੜ ਵਾਪਸ ਭੇਜ ਦਿੱਤੀ। ਜੋ ਸਮਾਨ ਸੀ ਕੀਮਤੀ ਜਾਂ ਆਦਿ ਬੀੜ ਸੀ, ਉਹ ਵਾਪਸ ਭੇਜ ਦਿੱਤੀ। ਸੰਨ 1665 ਵਿੱਚ ਭਾਈ ਮੱਖਣ ਸ਼ਾਹ ਨੂੰ ਨਾਲ ਲੈ ਕੇ ਆਪ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨਾਂ ਲਈ ਗਏ। ਸੰਨ 1665 ਵਿੱਚ ਭਾਈ ਮੱਖਣ ਸ਼ਾਹ ਨੂੰ ਨਾਲ ਲੈ ਕੇ ਆਪ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨਾਂ ਵਾਸਤੇ ਗਏ। ਠੀਕ ਹੈ। ਪੁਜਾਰੀਆਂ ਨੇ ਸੋਚਿਆ, ਜੇ ਗੁਰੂ ਜੀ ਇੱਥੇ ਟਿਕ ਗਏ ਤਾਂ ਸਾਡੀ ਰੋਜੀ ਰੋਟੀ ਬੰਦ ਹੋ ਜਾਏਗੀ। ਹੁਣ ਮੱਖਣ ਸ਼ਾਹ ਨੂੰ ਨਾਲ ਲੈ ਕੇ ਦਰਬਾਰ ਸਾਹਿਬ ਕੌਣ ਗਏ ਸੀ? ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਗਏ। ਕੀ ਕਰਨ ਸੀ? ਦਰਸ਼ਨਾਂ ਵਾਸਤੇ। ਪੁਜਾਰੀਆਂ ਨੇ ਸੋਚਿਆ, ਪੁਜਾਰੀ ਜਿਹੜੇ ਥਾਂ ਥਾਂ ਤੇ ਆਪਣੀਆਂ ਦੁਕਾਨਾਂ ਲਾ ਕੇ ਬੈਠੇ ਸੀ, ਜਿਹੜੇ ਕਹਿੰਦੇ ਸੀ ਅਸੀਂ ਗੁਰੂ ਆਂ, ਅਸੀਂ ਗੁਰੂ ਆਂ। ਪੁਜਾਰੀਆਂ ਨੇ ਕੀ ਸੋਚਿਆ, ਜੇ ਗੁਰੂ ਜੀ ਇੱਥੇ ਟਿਕ ਗਏ, ਜੇ ਗੁਰੂ ਜੀ ਇੱਥੇ ਰਹਿਣ ਲੱਗ ਗਏ ਤਾਂ ਸਾਡੀ ਰੋਜੀ ਰੋਟੀ ਬੰਦ ਹੋ ਜਾਏਗੀ। ਜਦੋਂ ਸੱਚ ਸਾਹਮਣੇ ਆਉਣ ਲੱਗ ਜਾਵੇ ਤਾਂ ਝੂਠਿਆਂ ਨੂੰ ਭਾਜੜਾਂ ਪੈ ਜਾਂਦੀਆਂ ਨਾ। ਹੁਣ ਕੋਈ ਸੱਚਾ ਸਾਹਮਣੇ ਆ ਗਿਆ ਤੇ ਸਾਡਾ ਝੂਠ ਬਹੁਤਾ ਸਮਾਂ ਨਹੀਂ ਚੱਲੇਗਾ। ਇਸ ਕਰਕੇ ਉਹਨਾਂ ਨੂੰ ਹੁਣ ਪਰੇਸ਼ਾਨੀ ਹੋਣ ਲੱਗ ਗਈ ਕਿ ਸਾਡੀ ਰੋਜੀ ਰੋਟੀ ਜਿਹੜੀ ਬੰਦ ਹੋ ਜਾਣੀ ਆ। ਉਹਨਾਂ ਦਰਵਾਜ਼ੇ ਬੰਦ ਕਰ ਲਏ ਤੇ ਚਲੇ ਗਏ। ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ, ਠੀਕ ਹੈ। ਗੁਰੂ ਜੀ ਬਾਹਰ ਖੜੇ, ਬਾਹਰ ਥੜੇ ਤੇ ਬੈਠੇ ਉਡੀਕਦੇ ਰਹੇ, ਜਿੱਥੇ ਅੱਜ ਗੁਰਦੁਆਰਾ ਥੜਾ ਸਾਹਿਬ ਹੈ। ਗੁਰੂ ਜੀ ਨੇ ਉੱਥੇ ਬੈਠ ਕੇ ਉਡੀਕਣਾ ਸ਼ੁਰੂ ਕਰ ਦਿੱਤਾ, ਜਿੱਥੇ ਅੱਜ ਗੁਰਦੁਆਰਾ ਸਾਹਿਬ ਕੀ ਹੈ? ਥੜਾ। ਕਾਫੀ ਸਮਾਂ ਉਡੀਕਣ ਤੇ ਵੀ ਜਦੋਂ ਪੁਜਾਰੀ ਨਾ ਆਏ ਤਾਂ ਆਪ ਬਾਹਰੋਂ ਹੀ ਨਮਸਕਾਰ ਕਰਕੇ ਪਿੰਡ ਵੱਲੇ ਵੱਲ ਚੱਲ ਪਏ। ਬੜਾ ਸਮਾਂ ਗੁਰੂ ਜੀ ਨੇ ਉਡੀਕਿਆ, ਪਰ ਪੁਜਾਰੀ ਉੱਥੇ ਵਾਪਸ ਨਾ ਆਏ, ਤਾਂ ਫਿਰ ਆਪ ਬਾਹਰੋਂ ਹੀ ਨਮਸਕਾਰ ਕਰਕੇ, ਬਾਹਰੋਂ ਹੀ ਮੱਥਾ ਟੇਕ ਕੇ ਪਿੰਡ ਵੱਲੇ ਵੱਲ ਚੱਲ ਪਏ। ਪਿੰਡ ਵੱਲਾ ਸੀ, ਉਸ ਪਾਸੇ ਨੂੰ ਤੁਰ ਪਏ। ਪਿੰਡ ਵੱਲੇ ਦੀ ਸੰਗਤ ਨੇ ਸੇਵਾ ਕੀਤੀ। ਮਗਰੋਂ ਜਦੋਂ ਪੁਜਾਰੀ ਆਏ ਤਾਂ ਭਾਈ ਮੱਖਣ ਸ਼ਾਹ ਨੇ ਤਾੜਨਾ ਕੀਤੀ, ਨਾਲ ਲੈ ਕੇ ਵੱਲੇ ਪਿੰਡ ਪਹੁੰਚੇ। ਜਦੋਂ ਮਗਰੋਂ ਪਿੰਡ ਵੱਲੇ ਦੀ ਸੰਗਤ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਮਗਰੋਂ ਜਦੋਂ ਪੁਜਾਰੀ ਆਏ ਤਾਂ ਭਾਈ ਮੱਖਣ ਸ਼ਾਹ ਨੇ ਤਾੜਨਾ ਕੀਤੀ। ਮੱਖਣ ਸ਼ਾਹ ਨੇ ਕਿਹਾ ਵੀ ਗੁਰੂ ਸਾਹਿਬ ਆਏ ਸੀ, ਪਰ ਤੁਸੀਂ ਦਰਵਾਜ਼ੇ ਬੰਦ ਕਰ ਦਿੱਤੇ, ਉਹ ਬਾਹਰੋਂ ਨਮਸਕਾਰ ਕਰਕੇ ਚਲੇ ਗਏ ਆ। ਉਹਨੇ ਤਾੜਨਾ ਕੀਤੀ, ਨਾਲ ਲੈ ਕੇ ਵੱਲੇ ਪਿੰਡ ਪਹੁੰਚੇ। ਉਹਨਾਂ ਨੂੰ ਨਾਲ ਲੈ ਕੇ ਪੁਜਾਰੀਆਂ ਨੂੰ ਤੇ ਵੱਲੇ ਪਿੰਡ ਆ ਗਏ। ਗੁਰੂ ਜੀ ਨੇ ਕਿਹਾ, ਤੁਸੀਂ ਗੁਰਦੁਆਰਿਆਂ ਦੀ ਸੇਵਾਦਾਰ ਗੁਰਦੁਆਰਿਆਂ ਦੇ ਸੇਵਾਦਾਰ ਮਸੰਦ ਨਹੀਂ ਰਹੇ। 34 ਸਾਲ ਹੋ ਗਏ ਹਨ ਤੁਹਾਨੂੰ ਪੂਜਾ ਦਾ ਧਾਨ ਖਾਂਦਿਆਂ, ਇਸ ਲਈ ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਹੋ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰਦੁਆਰਿਆਂ ਦੇ ਸੇਵਾਦਾਰ ਨਹੀਂ ਹੋ। ਜਿਹੜੇ ਸੇਵਾਦਾਰ ਹੁੰਦੇ ਆ ਨਾ, ਸੇਵਾ ਕਰਦੇ ਹੋ, ਏਦਾਂ ਨਹੀਂ ਕਰਦੇ। ਤੁਸੀਂ ਗੁਰੂ ਘਰਾਂ ਦੇ ਸੇਵਾਦਾਰ ਨਹੀਂ ਹੋ। 34 ਸਾਲ ਹੋ ਗਿਆ ਤੁਹਾਨੂੰ ਪੂਜਾ ਦਾ ਧਾਨ ਖਾਂਦਿਆਂ। ਪੂਜਾ ਦਾ ਧਾਨ ਕੀ ਹੁੰਦਾ? ਜਿਹੜੇ ਲੋਕ ਪੂਜਾ ਵਜੋਂ ਕੁਛ ਦੇ ਕੇ ਜਾਂਦੇ ਸ਼ਰਧਾ ਨਾਲ, ਤੁਸੀਂ ਉਹਨਾਂ ਨੂੰ ਖਾ ਪੀ ਰਹੇ ਹੋ, ਹਜਮ ਕਰ ਰਹੇ ਹੋ। ਕਿੰਨੇ ਸਾਲ ਹੋ ਗਏ ਨੇ? 34 ਸਾਲ ਹੋ ਗਏ ਐ। ਇਸ ਲਈ ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਹੋ। ਤ੍ਰਿਸ਼ਨਾ ਦੀ ਅੱਗ ਕੀ ਹੁੰਦੀ ਹੈ? ਹਾਂ, ਲਾਲਚ ਦੀ ਅੱਗ ਵਿੱਚ ਸੜਨਾ। ਤ੍ਰਿਸ਼ਨਾ ਬਾਰੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਇੱਕ ਪੰਕਤੀ ਵੀ ਹੈ। ਪਹਿਲੀ ਪੌੜੀ ਵਿੱਚ, ਹਾਂਜੀ ਬੋਲ ਜਸਲੀਨ। ਹਾਂਜੀ।
ਭੁੱਖਿਆਂ ਭੁੱਖ ਨਾ ਉਤਰੀ ਜੇ
ਹਾਂ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਹ ਤ੍ਰਿਸ਼ਨਾ ਬਾਰੇ, ਜੇ ਬੰਦਾ ਤ੍ਰਿਸ਼ਨਾ ਵਿੱਚ ਹੈ ਨਾ, ਲਾਲਚ ਵਿੱਚ ਹੈ, ਉਹਦੇ ਕੋਲ ਧਨ ਦੀਆਂ ਪੰਡਾਂ ਵੀ ਬੰਨੀਆਂ ਹੋਣ ਨਾ, ਉਹ ਤਾਂ ਵੀ ਨਹੀਂ ਰੱਜ ਸਕਦਾ। ਉਹ ਕਹਿੰਦਾ ਤਾਂ ਵੀ ਥੋੜਾ ਹੈ। ਇਸ ਕਰਕੇ ਜਿਹੜਾ ਤ੍ਰਿਸ਼ਨਾ ਦੇ ਅਧੀਨ ਹੈ ਉਹ ਰੱਜੇਗਾ ਨਹੀਂ। ਕਹਿੰਦੇ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਹੋ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ। ਪਿੰਡ ਵੱਲੇ ਤੋਂ ਬਕਾਲੇ ਗਏ ਤੇ ਫਿਰ ਕਰਤਾਰਪੁਰ ਦੇ ਰਸਤੇ ਕੀਰਤਪੁਰ ਪੁੱਜੇ। ਪਹਿਲਾਂ ਪਿੰਡ ਵੱਲੇ ਤੋਂ ਕਿੱਥੇ ਗਏ? ਬਕਾਲੇ। ਫਿਰ ਕਰਤਾਰਪੁਰ ਦੇ ਰਸਤੇ ਤੋਂ ਕੀਰਤਪੁਰ ਪੁੱਜੇ। ਕਹਿਲੂਰ ਦੇ ਰਾਜੇ ਦੀਪ ਚੰਦ ਤੋਂ ਪਿੰਡ ਮਾਖੋਵਾਲ ਦੀ ਜ਼ਮੀਨ ਮੁੱਲ ਲੈ ਕੇ ਅਕਤੂਬਰ ਸਨ 1665 ਵਿੱਚ ਨਗਰ ਅਨੰਦਪੁਰ ਸਾਹਿਬ ਵਸਾਇਆ। ਕਹਿਲੂਰ ਦਾ ਰਾਜਾ ਸੀ, ਕਹਿਲੂਰ ਦੇ ਰਾਜੇ ਦਾ ਨਾਮ ਸੀਗਾ ਦੀਪ ਚੰਦ। ਉਹਦੇ ਤੋਂ ਪਿੰਡ ਮਾਖੋਵਾਲ ਦੀ ਜ਼ਮੀਨ ਮੁੱਲ ਲੈ ਕੇ, ਮਾਖੋਵਾਲ ਜਿੱਥੇ ਅਨੰਦਪੁਰ ਸਾਹਿਬ ਵਸਿਆ ਹੋਇਆ, ਪਹਿਲਾ ਨਾਮ ਸੀ ਮਾਖੋਵਾਲ, ਉੱਥੋਂ ਜ਼ਮੀਨ ਮੁੱਲ ਲਈ। ਮੁੱਲ ਲੈ ਕੇ 1665 ਦੇ ਵਿੱਚ ਨਗਰ ਅਨੰਦਪੁਰ ਸਾਹਿਬ ਵਸਾਇਆ। ਠੀਕ ਹੈ ਜੀ, ਕਿਹੜੀ ਸੰਨ ਦੇ ਵਿੱਚ ਵਸਾਇਆ? 1600। ਕਿਹਦੇ ਕੋਲ ਜ਼ਮੀਨ ਮੁੱਲ ਲਈ? ਹਾਂ, ਕਹਿਲੂਰ ਦੇ ਰਾਜੇ ਦੀਪ ਚੰਦ ਕੋਲ। ਕਿਹੜੇ ਪਿੰਡ ਦੀ ਜ਼ਮੀਨ ਲਈ? ਮਾਖੋਵਾਲ ਦੀ। ਔਰੰਗਜ਼ੇਬ ਨੇ ਹਿੰਦੂਆਂ ਉੱਪਰ ਸਖਤੀ ਕਰਨੀ ਆਰੰਭ ਕਰ ਦਿੱਤੀ। ਉਹਨਾਂ ਸਮਿਆਂ ਜਿਹੜਾ ਔਰੰਗਜ਼ੇਬ ਸੀ, ਰਾਜਾ ਸੀ, ਉਹਨੇ ਹਿੰਦੂਆਂ ਦੇ ਉੱਤੇ ਸਖਤੀ ਕਰਨੀ ਆਰੰਭ ਕਰ ਦਿੱਤੀ। ਉਹ ਬੜੀ ਸਖਤੀ ਵਰਤਦਾ ਸੀ ਹਿੰਦੂਆਂ ਦੇ ਉੱਤੇ, ਤਸ਼ੱਦਦ ਕਰਦਾ ਸੀ। ਗੁਰੂ ਜੀ ਪੂਰਬ ਦੇਸ਼ ਵੱਲ ਹਿੰਦੂ ਜਨਤਾ ਨੂੰ ਢਾਰਸ ਦੇਣ ਲਈ ਤੇ ਸਿੱਖੀ ਪ੍ਰਚਾਰ ਲਈ ਪਰਿਵਾਰ ਸਮੇਤ ਚੱਲ ਪਏ। ਗੁਰੂ ਜੀ ਪੂਰਬ ਦੇਸ਼ ਵੱਲ ਹਿੰਦੂ ਜਨਤਾ ਨੂੰ ਢਾਰਸ ਦੇਣ ਲਈ, ਢਾਰਸ ਦਾ ਮਤਲਬ ਕੀ ਹੈ ਭਲਾ? ਹਾਂ, ਸਹਾਰਾ ਦੇਣ ਲਈ, ਸਿੱਖੀ ਦੇ ਪ੍ਰਚਾਰ ਲਈ ਪਰਿਵਾਰ ਸਮੇਤ ਚੱਲ ਪਏ। ਉਹਨਾਂ ਨੇ ਆਪਣਾ ਪਰਿਵਾਰ ਵੀ ਨਾਲ ਲਿਆ ਤੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਤੁਰ ਪਏ।
ਅਨੰਦਪੁਰ ਤੋਂ ਘਨੌਲੀ, ਰੋਪੜ, ਮੂਲੇਵਾਲ ਆਦਿ ਹੁੰਦੇ ਹੋਏ ਸਾਬੋ ਕੀ ਤਲਵੰਡੀ ਪਹੁੰਚੇ। ਇਹ ਇਲਾਕਿਆਂ ਦੇ ਨਾਮ ਨੇ, ਪਿੰਡਾਂ ਦੇ ਨਾਮ ਨੇ, ਸ਼ਹਿਰਾਂ ਦੇ ਨਾਮ ਨੇ ਜੋ ਅੱਜ ਵੀ ਹੈ। ਅਨੰਦਪੁਰ ਤੋਂ ਘਨੌਲੀ, ਘਨੌਲੀ ਤੋਂ ਰੋਪੜ, ਰੋਪੜ ਤੋਂ ਮੂਲੇਵਾਲ ਆਦਿ ਹੁੰਦੇ ਹੋਏ ਸਾਬੋ ਕੀ ਪਹੁੰਚੇ। ਰਸਤੇ ਵਿੱਚ ਦਸਵੰਧ ਦੀ ਰਕਮ ਖੂਹ, ਬੌਲੀਆਂ ਆਦਿ ਲਾਉਣ ਤੇ ਖਰਚ ਕਰਦੇ ਰਹੇ। ਜਿੱਥੇ ਵੀ ਜਾਂਦੇ ਸੀ, ਰਸਤਿਆਂ ਦੇ ਵਿੱਚੋਂ ਲੰਘਦੇ ਸੀ, ਜਿਹੜੀ ਦਸਵੰਧ ਦੀ ਰਕਮ ਉਹਨਾਂ ਦੇ ਕੋਲ ਇਕੱਠੀ ਹੁੰਦੀ ਹੈ ਨਾ, ਦਸਵੰਧ ਦਿੰਦੀਆਂ ਸੰਗਤਾਂ, ਉਹਨਾਂ ਨੂੰ ਕੀ ਕਰਦੇ ਆ? ਖੂਹ ਤੇ ਬੌਲੀਆਂ ਆਦਿ ਲਵਾਉਣ ਤੇ ਖਰਚ ਕਰਦੇ ਰਹੇ। ਉਹਨਾਂ ਨੇ ਖੂਹ ਬਣਵਾਏ, ਬੌਲੀਆਂ ਬਣਵਾਈਆਂ, ਇਹਨਾਂ ਤੇ ਖਰਚਾ ਕੀਤਾ। ਖੂਹ ਤੇ ਬੌਲੀਆਂ ਕਿਉਂ ਬਣਵਾਏ ਭਲਾ?
ਪਾਣੀ ਦੀ ਲੋੜ ਘੱਟ।
ਹਾਂ, ਮਤਲਬ ਪਾਣੀ ਘੱਟ ਹੋਣ ਕਰਕੇ, ਪਾਣੀ ਦੀ ਲੋੜ ਨੂੰ ਪੂਰਿਆਂ ਕਰਨ ਵਾਸਤੇ, ਉਹਨਾਂ ਨੂੰ ਪਾਣੀ ਦੀ ਕਮੀ ਸੀ, ਜਿਸ ਕਰਕੇ ਇਹ ਚੀਜ਼ਾਂ ਉਹਨਾਂ ਨੇ ਬਣਵਾਈਆਂ। ਕਈ ਪਿੰਡਾਂ ਵਿੱਚੋਂ ਹੁੰਦੇ ਹੋਏ ਧਮਤਾਨ ਪਹੁੰਚੇ। ਧਮਤਾਨ ਦਾ ਇਲਾਕਾ, ਉੱਥੇ ਪਹੁੰਚੇ। ਇੱਥੇ ਭਾਈ ਰਾਮਦੇਵ ਨੂੰ ਸੰਗਤਾਂ ਦੀ ਜਲ ਨਾਲ ਸੇਵਾ ਕਰਨ ਲਈ ਭਾਈ ਮੀਹਾਂ ਦਾ ਨਾਮ ਦਿੱਤਾ। ਉਹਨਾਂ ਨੇ ਕਿਹਾ ਕਿ ਇੱਥੇ ਭਾਈ ਰਾਮਦੇਵ, ਉੱਥੇ ਭਾਈ ਰਾਮਦੇਵ ਨਾਂ ਦਾ ਕੋਈ ਇਨਸਾਨ ਸੀ, ਸੰਗਤਾਂ ਦੀ ਜਲ ਨਾਲ ਸੇਵਾ ਕਰਨ ਕਰਕੇ, ਉਹ ਸੰਗਤਾਂ ਦੀ ਸੇਵਾ ਪਾਣੀ ਨਾਲ ਕਰਦਾ ਸੀ, ਪਾਣੀ ਦੀ ਲੋੜ ਸੀ, ਪਾਣੀ ਪਹੁੰਚਾਉਂਦਾ ਸੀ, ਸੇਵਾ ਕਰਦਾ ਸੀ, ਪਾਣੀ ਪਿਆਉਂਦਾ ਸੀ। ਉਹਨੂੰ ਭਾਈ ਮੀਹਾਂ ਦਾ ਨਾਮ ਦਿੱਤਾ। ਭਾਈ ਮੀਹਾਂ, ਜਿਵੇਂ ਆਪਾਂ ਕਹਿੰਦੇ ਨਾ, ਮੀਂਹ ਨਾਲ ਹਰ ਇੱਕ ਦੀ ਤਰੁੱਟੀ ਪੂਰੀ ਹੋ ਜਾਂਦੀ ਹੈ, ਕਿਸੇ ਨੂੰ ਵੀ ਕਮੀ ਹੋਵੇ, ਗਰਮੀ ਹੋਵੇ, ਧਰਤੀ ਨੂੰ ਲੋੜ ਹੈ ਪਾਣੀ ਦੀ ਜਾਂ ਕੁਝ ਵੀ ਹੈ। ਕਹਿੰਦੇ ਵੀ ਜਿਹੜਾ ਰਾਮਦੇਵ ਹੈ ਨਾ, ਭਾਈ ਰਾਮਦੇਵ, ਉਹਨੇ ਭਾਈ ਮੀਆਂ ਵਾਂਗ ਕੰਮ ਕੀਤਾ, ਜਿਸ ਕਰਕੇ ਉਹਨੂੰ ਨਾਮ ਦੇ ਦਿੱਤਾ ਭਾਈ ਮੀਆਂ। ਕੁਰਖੇਤਰ, ਮਥੁਰਾ, ਆਗਰਾ, ਕਾਨਪੁਰ, ਇਲਾਹਾਬਾਦ, ਪ੍ਰਯਾਗ, ਕਾਂਸ਼ੀ ਆਦਿ ਹਿੰਦੂ ਤੀਰਥਾਂ ਤੇ ਗਏ। ਜਿੱਥੇ ਹਿੰਦੂਆਂ ਦੇ ਤੀਰਥ ਸੀਗੇ ਨਾ, ਇਹਨਾਂ ਥਾਵਾਂ ਤੇ ਗਏ। ਇਕੱਠੇ ਹੋਏ ਲੋਕਾਂ ਨੂੰ ਗੁਰਮਤਿ ਦ੍ਰਿੜ ਕਰਵਾਈ। ਜਿਹੜੇ ਲੋਕ ਇਕੱਠੇ ਹੁੰਦੇ ਸੀ, ਉਹਨਾਂ ਨੂੰ ਗੁਰਮਤਿ ਦੀ ਸੋਝੀ ਦਿੱਤੀ ਤੇ ਸੱਚਾ ਤੀਰਥ ਸਤ ਸੰਗਤ ਨੂੰ ਦੱਸਿਆ। ਗੁਰਮਤਿ ਦੀ ਸੋਝੀ ਦ੍ਰਿੜ ਕਰਵਾਉਣੀ, ਦ੍ਰਿੜ ਕਰਵਾਉਣ ਦਾ ਮਤਲਬ ਕੀ ਹੁੰਦਾ ਭਲਾ? ਹਾਂ, ਦ੍ਰਿੜ ਕਰਵਾਉਣ ਦਾ ਮਤਲਬ ਹੁੰਦਾ ਪੱਕਾ, ਉਹਨਾਂ ਦੇ ਅੰਦਰ ਉਸ ਚੀਜ਼ ਨੂੰ ਪੱਕਿਆਂ ਕਰਨਾ, ਪੱਕੀ ਕਰਵਾਈ ਕਿ ਇਹਦੇ ਤੋਂ ਡੋਲ ਨਾ ਜਾਣ, ਛੱਡ ਨਾ ਦੇਣ। ਸੱਚਾ ਤੀਰਥ ਸਤ ਸੰਗਤ ਨੂੰ ਦੱਸਿਆ। ਕਹਿੰਦੇ ਤੁਸੀਂ ਜਿੰਨੇ ਮਰਜ਼ੀ ਤੀਰਥਾਂ ਤੇ ਜਾਓ, ਪਰ ਅਸਲੀ ਤੀਰਥ ਕੀ ਹੈ? ਸੱਚ ਸੰਗਤ, ਸੱਚੀ ਸੰਗਤ, ਜਿੱਥੋਂ ਤੁਹਾਡੇ ਅੰਦਰ ਗੁਣ ਪਤਾ ਲੱਗਣ, ਉਹ ਹੈ ਸੱਚੀ ਸੰਗਤ। ਜਿੱਥੋਂ ਤੁਹਾਡੇ ਅੰਦਰ ਗੁਣ ਉਤਪੰਨ ਹੁੰਦੇ ਹੈ, ਜਿੱਥੇ ਤੁਹਾਡੇ ਅੰਦਰ ਚੰਗਿਆਈ ਆਉਂਦੀ ਹੈ, ਜਿੱਥੇ ਤੁਹਾਡੇ ਅੰਦਰ ਬੁਰਾਈਆਂ ਖਤਮ ਹੁੰਦੀਆਂ ਨੇ, ਜਿੱਥੇ ਤੁਹਾਡੇ ਅੰਦਰ ਮਾੜੀਆਂ ਕੁਰੀਤੀਆਂ ਦੂਰ ਹੁੰਦੀਆਂ ਨੇ, ਉਹ ਹੈ ਅਸਲੀ ਸਤ ਸੰਗਤ। ਉੱਥੇ ਬੈਠ ਕੇ ਗੁਰੂ ਦੇ ਵਿਚਾਰਾਂ ਦਾ ਪਤਾ ਲੱਗਦਾ ਹੈ।
ਫਿਰ ਗਿਆ ਤੋਂ ਪਟਨਾ ਗਏ। ਇੱਥੇ ਭਾਈ ਜੈਤਾ ਹਲਵਾਈ ਦੇ ਘਰ ਮਾਤਾ ਗੁਜਰੀ ਜੀ ਨੂੰ ਛੱਡਿਆ। ਇਹਨਾਂ ਦੀ ਕੁੱਖ ਤੋਂ 22 ਦਸੰਬਰ ਸੰਨ 1666 ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਦੇਖੋ ਕਿੰਨੇ ਕਿੰਨੇ ਇਲਾਕਿਆਂ 'ਚ ਗਏ, ਕਿੱਥੇ ਕਿੱਥੇ ਗਏ, ਕਿੰਨੇ ਕਿੰਨੇ ਰੱਬੀ ਪਿਆਰੇ ਉਹਨਾਂ ਨੂੰ ਮਿਲੇ, ਕਿੰਨਿਆਂ ਕਿੰਨਿਆਂ ਨੇ ਗੁਰੂ ਦੀਆਂ ਸੇਵਾਵਾਂ ਕੀਤੀਆਂ। ਕਹਿੰਦੇ ਜਦੋਂ ਗਿਆ ਤੋਂ ਪਟਨਾ ਗਏ, ਪਟਨਾ ਦੀ ਧਰਤੀ ਤੇ ਗਏ, ਤਾਂ ਇੱਥੇ ਭਾਈ ਜੈਤਾ ਹਲਵਾਈ ਦੇ ਘਰ, ਇੱਕ ਭਾਈ ਜੈਤਾ ਨਾਮ ਦਾ ਹਲਵਾਈ ਸੀ ਜਿਹਦਾ ਘਰ ਸੀ, ਉਹਦੇ ਘਰ ਮਾਤਾ ਗੁਜਰੀ ਜੀ ਨੂੰ ਛੱਡਿਆ। ਉਹਨਾਂ ਦੀ ਕੁੱਖ ਤੋਂ, ਭਾਵ ਉਹਨਾਂ ਦੇ ਘਰ 22 ਦਸੰਬਰ ਸੰਨ 1666 ਨੂੰ ਕਿਸ ਦਾ ਜਨਮ ਹੋਇਆ? ਸ੍ਰੀ ਗੁਰੂ
ਗੋਬਿੰਦ ਸਿੰਘ ਜੀ ਦਾ।
ਪਟਨੇ ਤੋਂ ਰਾਜ ਮਹਲ, ਮਾਲਦਾ, ਮੁਰਸ਼ਿਦਾਬਾਦ ਹੁੰਦੇ ਹੋਏ ਢਾਕੇ ਪਹੁੰਚੇ। ਇਹ ਇਲਾਕਿਆਂ ਦੇ ਨਾਮ ਆ ਕਿ ਉਹਨਾਂ ਨੇ ਕਿੱਥੇ ਕਿੱਥੇ ਪ੍ਰਚਾਰ ਦੌਰਾ ਕੀਤਾ, ਕਿੱਥੇ ਕਿੱਥੇ ਗਏ। ਢਾਕੇ ਤੋਂ ਅਸਾਮ ਪੁੱਜੇ। ਅਸਾਮ ਵਿਖੇ ਸੰਨ 1670 ਵਿੱਚ ਆਪ ਨੇ ਰਾਜਾ ਰਾਮ ਸਿੰਘ ਤੇ ਅਹੋਮੀ ਕਬੀਲੇ ਦੇ ਸਰਦਾਰ ਰਾਜਾ ਚੱਕਰ ਧਵਜ ਦੀ ਸੁਲਾਹ ਕਰਵਾਈ ਤੇ ਦੋਵਾਂ ਪਾਸਿਓਂ ਖੂਨ ਡੁੱਲਣੋਂ ਬਚਾਇਆ। ਮਤਲਬ ਦੋ ਧਿਰਾਂ ਸੀ ਜੋ ਆਪਸ 'ਚ ਲੜਨੀਆਂ ਚਾਹੁੰਦੀਆਂ ਸੀਗੀਆਂ, ਜਿਹੜੇ ਇੱਕ ਦੂਸਰੇ ਦਾ ਖੂਨ ਖਰਾਬਾ ਕਰਨਾ ਚਾਹੁੰਦੇ ਸੀ। ਉਹ ਕੌਣ ਸੀ? ਰਾਜਾ ਰਾਮ ਸਿੰਘ ਤੇ ਅਹੋਮੀ ਕਬੀਲੇ ਦੇ ਸਰਦਾਰ ਰਾਜਾ ਚੱਕਰ ਧਵਜ। ਇਹਨਾਂ ਦੀ ਆਪਸੀ ਸੁਲਾਹ ਕਰਵਾਈ, ਇਹਨਾਂ ਨੂੰ ਬਿਠਾ ਕੇ ਇਹਨਾਂ ਦੀ ਸੁਲਾਹ ਕਰਵਾਈ ਕਿ ਆਪਸ 'ਚ ਲੜਨ ਨਾ, ਖੂਨ ਖਰਾਬਾ ਨਾ ਹੋਵੇ, ਲੜਾਈ ਝਗੜਾ ਨਾ ਹੋਏ। ਦੋਵਾਂ ਪਾਸਿਓਂ ਖੂਨ ਡੁੱਲਣੋਂ ਬਚਾਇਆ, ਭਲੇ ਦਾ ਕੰਮ ਕੀਤਾ। ਅਸਾਮ ਤੋਂ ਆਪ ਪੰਜਾਬ ਪਰਤੇ। ਅਸਾਮ ਤੋਂ ਆਪ ਵਾਪਸ ਪੰਜਾਬ ਪਰਤੇ ਕਿਉਂਕਿ ਔਰੰਗਜ਼ੇਬ ਨੇ ਹਿੰਦੂਆਂ ਤੇ ਸਖਤੀ ਆਰੰਭ ਕਰ ਦਿੱਤੀ ਸੀ। ਹੁਣ ਉਹ ਅਸਾਮ ਤੋਂ ਵਾਪਸ ਇਸ ਕਰਕੇ ਜਲਦੀ ਆ ਗਏ, ਉਹਨਾਂ ਨੇ ਕੀ ਦੇਖਿਆ ਕਿ ਜਿਹੜਾ ਔਰੰਗਜ਼ੇਬ ਹੈ ਉਹਨੇ ਹਿੰਦੂਆਂ ਦੇ ਉੱਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਪਾਠਸ਼ਾਲਾ ਤੇ ਮੰਦਰ ਢਾਹ ਦੇਣ ਦਾ ਐਲਾਨ ਕਰ ਦਿੱਤਾ ਸੀਗਾ। ਉਹਨੇ ਕਿਹਾ ਸੀ ਕਿ ਜਿਹੜੀਆਂ ਪਾਠਸ਼ਾਲਾ ਨੇ, ਪੜ੍ਹਨ ਦੇ ਸਥਾਨ ਨੇ ਜਾਂ ਮੰਦਰ ਨੇ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਸਾਰਾ ਕੁਝ ਢਾਹ ਦਿੱਤਾ ਜਾਵੇ। ਇਹ ਕਿਹਨੇ ਐਲਾਨ ਕੀਤਾ ਸੀ? ਹਾਂ, ਗੁਰੂ ਜੀ ਪਟਨੇ ਆਏ, ਥੋੜਾ ਸਮਾਂ ਟਿਕ ਕੇ ਸਾਹਿਬਜ਼ਾਦੇ ਨੂੰ ਮਿਲ ਕੇ ਬਕਸਰ, ਬਨਾਰਸ, ਅਯੁੱਧਿਆ ਆਦਿ ਵਿੱਚੋਂ ਹੁੰਦੇ ਹੋਏ 2.5-3 ਮਹੀਨਿਆਂ ਵਿੱਚ ਆਨੰਦਪੁਰ ਪੁੱਜ ਗਏ। ਗੁਰੂ ਜੀ ਪਟਨੇ ਆਏ, ਥੋੜਾ ਸਮਾਂ ਟਿਕੇ, ਇੱਥੇ ਸਾਹਿਬਜ਼ਾਦੇ ਨੂੰ ਮਿਲ ਕੇ, ਕਿਹੜੇ ਸਾਹਿਬਜ਼ਾਦੇ ਨੂੰ ਮਿਲੇ? ਹਾਂ, ਗੁਰੂ ਗੋਬਿੰਦ ਸਿੰਘ ਜੀ ਨੂੰ। ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ ਸੀ। ਜਦੋਂ ਪੁੱਤਰ ਪੈਦਾ ਹੋਇਆ ਸੀ ਉਦੋਂ ਆਪ ਉੱਥੇ ਨਹੀਂ ਹੈਗੇ ਸੀਗੇ। ਇਹ ਅਸੀਂ ਉੱਪਰ ਪੜ੍ਹ ਰਹੇ ਹਾਂ ਕਿ ਉਹ ਮਾਤਾ ਗੁਜਰ ਕੌਰ ਜੀ ਨੂੰ ਛੱਡ ਕੇ ਗਏ ਸੀਗੇ। ਪਰ ਜਦੋਂ ਫਿਰ ਉਹਨਾਂ ਦਾ ਵਾਪਸੀ ਗੇੜਾ ਲੱਗਿਆ ਤਾਂ ਉਹ ਆਏ ਤੇ ਉਹਨਾਂ ਨੇ ਆਣ ਕੇ ਆਪਣੇ ਪੁੱਤਰ ਨੂੰ ਮਿਲਣਾ ਕੀਤਾ। ਠੀਕ ਹੈ, ਹੁਣ ਤੁਸੀਂ ਐਂ ਦੇਖੋ, 1666 ਵਿੱਚ ਜਨਮ ਹੋਇਆ ਨਾ, 1670 ਵਿੱਚ ਵੀ ਅਜੇ ਗੁਰੂ ਸਾਹਿਬ ਜੀ ਅਸਾਮ ਵਿੱਚ ਸੀ, 1670 ਵਿੱਚ ਵੀ ਨਹੀਂ ਮਿਲੇ ਸੀਗੇ। 4 ਸਾਲ ਹੋ ਗਏ ਸੀ ਪੁੱਤਰ ਹੋਏ ਨੂੰ, ਅਜੇ ਮਿਲੇ ਨਹੀਂ ਸੀ। ਫਿਰ ਥੱਲੇ ਲਿਖਿਆ ਵੀ ਹਾਂ, ਉਸ ਤੋਂ ਬਾਅਦ ਕੀ ਹੋਇਆ? ਗੁਰੂ ਜੀ ਪਟਨੇ ਆਏ, ਥੋੜਾ ਸਮਾਂ ਟਿਕ ਕੇ ਸਾਹਿਬਜ਼ਾਦੇ ਨੂੰ ਮਿਲ ਕੇ ਬਕਸਰ, ਬਨਾਰਸ, ਅਯੁੱਧਿਆ ਆਦਿ ਹੁੰਦੇ ਹੋਏ 2.5-3 ਮਹੀਨਿਆਂ ਵਿੱਚ ਅਨੰਦਪੁਰ ਪੁੱਜ ਗਏ। ਕਈ ਇਲਾਕਿਆਂ ਵਿੱਚੋਂ ਵਿਚਰਦੇ ਹੋਏ, ਕਈ ਇਲਾਕਿਆਂ ਵਿੱਚੋਂ ਜਾਂਦੇ ਹੋਏ ਕਿੱਥੇ ਪਹੁੰਚ ਗਏ? ਅਨੰਦਪੁਰ। ਥੋੜੇ ਚਿਰ ਪਿੱਛੋਂ ਪਰਿਵਾਰ ਨੂੰ ਵੀ ਪਟਨੇ ਤੋਂ ਅਨੰਦਪੁਰ ਸਾਹਿਬ ਮੰਗਵਾ ਲਿਆ। ਕੁਝ ਟਾਈਮ ਪਿਆ, ਕੁਝ ਸਮਾਂ ਪਿਆ ਤਾਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਪਟਨੇ ਤੋਂ ਕਿੱਥੇ ਮੰਗਵਾ ਲਿਆ? ਅਨੰਦਪੁਰ ਸਾਹਿਬ। ਅੱਜ ਦੇ ਇਤਿਹਾਸ ਵਿੱਚ ਆਪਾਂ ਪੜ੍ਹਿਆ ਗੁਰੂ ਸਾਹਿਬ ਜੀ ਨੇ ਕਿਹੜੇ-ਕਿਹੜੇ ਇਲਾਕਿਆਂ ਦਾ ਪ੍ਰਚਾਰਕ ਦੌਰਾ ਕੀਤਾ, ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਗੁਰੂ ਸਾਹਿਬ ਜੀ ਗਏ ਆ। ਜਦੋਂ ਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ ਆ ਤੇ ਕੌਣ ਸੀ ਜਿਹੜਾ ਗੁਰਤਾ ਗੱਦੀ ਨੂੰ ਨਹੀਂ ਸਹਾਰ ਸਕਿਆ ਸੀ? ਉਹ ਸੀ ਧੀਰਮਲ। ਤੇ ਧੀਰਮਲ ਕਿਸ ਦਾ ਪੁੱਤਰ ਸੀ ਬਾਬਾ? ਤੇ ਗੁਰੂ ਤੇਗ ਬਹਾਦਰ ਜੀ ਦਾ ਕੀ ਲੱਗਦਾ ਸੀ ਧੀਰਮਲ? ਭਤੀਜਾ, ਭਤੀਜਾ ਲੱਗਦਾ ਸੀ। ਫਿਰ ਕੀ ਹੋਇਆ ਸੀਗਾ? ਉਹਨੇ ਸ਼ੀਏ ਮਸੰਦ ਨੂੰ ਲਾਲਚ ਦੇ ਕੇ ਗੁਰੂ ਸਾਹਿਬ ਉੱਪਰ ਗੋਲੀ ਚਲਵਾਈ ਸੀ, ਪਰ ਗੁਰੂ ਸਾਹਿਬ ਜੀ ਦਾ ਕੁਝ ਵੀ ਨਹੀਂ ਵਿਗਾੜ ਸਕੇ। ਫਿਰ ਉਹਦੇ ਸਾਥੀ ਤੇ ਸ਼ੀਆ ਮਸੰਦ ਸਾਰੇ ਰਲ ਕੇ ਜੋ ਵੀ ਸਮਾਨ ਉਹਨਾਂ ਨੂੰ ਲੱਭਾ ਗੁਰੂ ਘਰ ਦੇ ਵਿੱਚੋਂ ਲੁੱਟ ਕੇ ਲੈ ਗਏ, ਕਰਤਾਰਪੁਰ ਲੈ ਗਏ। ਫਿਰ ਮੱਖਣ ਸ਼ਾਹ ਨੂੰ ਜਦੋਂ ਪਤਾ ਲੱਗਾ, ਸਿੱਖਾਂ ਨੂੰ ਨਾਲ ਲੈ ਕੇ ਉਹਨੇ ਧੀਰਮਲ ਦਾ ਪਿੱਛਾ ਕੀਤਾ, ਲੁੱਟਿਆ ਹੋਇਆ ਮਾਲ ਖੋਹ ਲਿਆ, ਆਦਿ ਬੀੜ ਵੀ ਲੈ ਆਏ। ਮਤਲਬ ਮੱਖਣ ਸ਼ਾਹ ਲੁਬਾਣੇ ਨੇ ਜੋ ਜੋ ਗੁਰੂ ਸਾਹਿਬ ਜਾਂ ਗੁਰੂ ਘਰ ਵਾਸਤੇ ਸੇਵਾ ਕੀਤੀ ਉਹਦਾ ਵੀ ਜ਼ਿਕਰ ਆਇਆ। ਫਿਰ ਦਰਬਾਰ ਸਾਹਿਬ ਗੁਰੂ ਸਾਹਿਬ ਜੀ ਆਏ, ਉਹਨਾਂ ਮਸੰਦਾਂ ਨੇ ਕੀ ਕੀਤਾ? ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਦਰਸ਼ਨ ਨਹੀਂ ਕਰਨ ਦਿੱਤੇ। ਗੁਰੂ ਸਾਹਿਬ ਜੀ ਬਾਹਰੋਂ ਨਮਸਕਾਰ ਕਰਕੇ ਚਲੇ ਗਏ। ਤਾਂ ਫਿਰ ਕੀ ਹੋਇਆ ਸੀਗਾ? ਉਹਨੇ ਮੱਖਣ ਸ਼ਾਹ ਨੇ ਆਣ ਕੇ ਤਾੜਨਾ ਕੀਤੀ ਸੀ, ਤੁਸੀਂ ਚੰਗਾ ਨਹੀਂ ਕੀਤਾ। ਫਿਰ ਉਹ ਮਸੰਦਾਂ ਨੂੰ ਲੈ ਕੇ ਤੇ ਕਿੱਥੇ ਗਿਆ ਸੀ? ਵੱਲੇ ਪਿੰਡ। ਵੱਲੇ ਪਿੰਡ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕੀ ਕਿਹਾ ਸੀ ਕਿ ਤੁਸੀਂ ਸੇਵਾਦਾਰ ਨਹੀਂ ਹੋ, 34 ਸਾਲ ਤੁਸੀਂ ਪੂਜਾ ਧਾਨ ਨੂੰ ਖਾਧਾ, ਫਿਰ ਵੀ ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਹੋ। ਫਿਰ ਗੁਰੂ ਸਾਹਿਬ ਜੀ ਅੱਗੇ ਪ੍ਰਚਾਰ ਕਰਦੇ ਕਰਦੇ ਫਿਰ ਕਈ ਥਾਵਾਂ ਤੇ ਜਾਂਦੇ ਨੇ, ਕਿੱਥੇ ਕਿੱਥੇ ਪਹੁੰਚਦੇ ਨੇ, ਕਿਹਨੂੰ ਕਿਹਨੂੰ ਕੀ ਬਖਸ਼ਿਸ਼ਾਂ ਕਰਦੇ ਆ, ਆਪਾਂ ਇਹ ਵੀ ਪੜ੍ਹਿਆ। ਫਿਰ ਗੁਰੂ ਸਾਹਿਬ ਜੀ ਨੇ ਵਕਤ ਆਇਆ ਜਦੋਂ ਪਟਨੇ ਪਹੁੰਚੇ ਤਾਂ ਮਾਤਾ ਗੁਜਰ ਕੌਰ ਜੀ ਨੂੰ ਜੈਤਾ ਨਾਮ ਦੇ ਹਲਵਾਈ ਦੇ ਘਰ ਛੱਡਿਆ, ਭਾਈ ਜੈਤਾ ਹਲਵਾਈ ਦੇ ਘਰ ਛੱਡਿਆ। ਉੱਥੇ 22 ਦਸੰਬਰ ਸੰਨ 1666 ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਫਿਰ ਗੁਰੂ ਸਾਹਿਬ ਜੀ ਪ੍ਰਚਾਰ ਕਰਦੇ ਕਰਦੇ ਕਿੰਨੇ ਸਾਲਾਂ ਦੇ ਬਾਅਦ ਆ ਕੇ ਆਪਣੇ ਪੁੱਤਰ ਨੂੰ ਮਿਲੇ, ਤਾਂ ਥੋੜੇ ਚਿਰ ਪਿੱਛੋਂ ਉਹਨਾਂ ਨੇ ਪਰਿਵਾਰ ਨੂੰ ਵੀ ਪਟਨੇ ਤੋਂ ਅਨੰਦਪੁਰ ਸਾਹਿਬ ਬੁਲਾ ਲਿਆ। ਇਸ ਇਤਿਹਾਸ ਚੋਂ ਸਾਨੂੰ ਕੁਝ ਸਿੱਖਿਆ ਕੀ ਮਿਲੀ ਹੈ ਜੀ, ਦੱਸੋ?
ਸਾਨੂੰ ਮੁਸ਼ਕਿਲ ਤੋਂ ਮੁਸ਼ਕਿਲ ਸਮੇਂ ਵਿੱਚ ਸ਼ਾਂਤ ਰਹਿਣਾ ਚਾਹੀਦਾ।
ਹਾਂਜੀ, ਸ਼ਾਬਾਸ਼। ਸਾਨੂੰ ਮੁਸ਼ਕਲ ਸਮੇਂ ਵਿੱਚ ਸ਼ਾਂਤ ਰਹਿਣਾ ਚਾਹੀਦਾ।
ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ, ਲਾਲਚ ਨਹੀਂ ਚਾਹੀਦਾ।
ਹਾਂ, ਸ਼ਾਬਾਸ਼। ਹਾਂਜੀ,
ਤੇ ਸਾਨੂੰ ਹਰ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਤੇ ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ।
ਸ਼ਾਬਾਸ਼।
ਸਾਨੂੰ ਬਾਬਾ ਧੀਰਮਲ ਜੀ ਵਾਂਗੂ ਕਿਸੇ ਤੋਂ ਰੁੱਕ ਕੇ ਨਹੀਂ ਕਰਨਾ ਚਾਹੀਦਾ।
ਹਾਂਜੀ, ਸ਼ਾਬਾਸ਼। ਹਾਂਜੀ।
ਅੱਜ ਕੱਲ੍ਹ ਅਸੀਂ ਇਹ ਦੇਖਿਆ, ਜਿਹੜਾ ਮਨੁੱਖ ਲਾਲਚ ਕਰਦਾ, ਉਹਦੇ ਕੋਲ ਜਿੰਨਾ ਮਰਜ਼ੀ ਧਨ ਹੋਵੇ, ਪਰ ਉਹਨੂੰ ਕਦੇ ਵੀ ਮਹਿਸੂਸ ਨਹੀਂ ਹੋ ਸਕਦਾ ਕਿ ਉਹਦੇ ਕੋਲ ਧਨ ਹੈ, ਕਿਉਂਕਿ ਉਹ ਲਾਲਚ ਕਰਦਾ ਹੈ। ਉਹਨੂੰ ਹੋਰ ਕਿਸੇ ਦੇ ਧਨ ਦੀ, ਕਿਸੇ ਹੋਰ ਦੇ ਧਨ ਉੱਤੇ ਉਹਦੀ ਨਜ਼ਰ ਹੁੰਦੀ ਹੈ।
ਹਾਂ, ਉਹ ਆਪਣੇ ਧਨ ਨੂੰ ਵੀ ਸਹੀ ਤਰੀਕੇ ਨਾਲ ਨਹੀਂ ਬਤੀਤ ਕਰ ਸਕਦਾ। ਹਾਂਜੀ।
ਜਿਵੇਂ ਕਿ ਬਾਬਾ ਰਾਮਦੇਵ ਨੇ ਲੋਕਾਂ ਦੀ ਮਦਦ ਕੀਤੀ ਪਾਣੀ ਦੇ ਕੇ ਚਾਹੀਦਾ।
ਹਾਂਜੀ, ਸ਼ਾਬਾਸ਼। ਹੋਰ ਜੀ?
ਸਾਨੂੰ ਤ੍ਰਿਸ਼ਨਾ ਦੀ ਅੱਗ ਵਿੱਚ ਨਹੀਂ ਸੜਨਾ ਚਾਹੀਦਾ।
ਸ਼ਾਬਾਸ਼। ਹਾਂਜੀ।
ਅਤੇ ਗੁਰੂ ਘਰ ਦੇ ਪੈਸੇ ਆਪਾਂ ਨੂੰ ਆਪਣੇ ਰੱਖਣੀ ਚਾਹੀਦੀ ਹੈ।
ਹਾਂਜੀ, ਸੰਗਤ ਦਾ ਪੈਸਾ ਸਾਨੂੰ ਸੰਗਤ ਵਿੱਚ ਹੀ ਲਾਉਣਾ ਚਾਹੀਦਾ ਹੈ। ਠੀਕ ਹੈ ਜੀ। ਹੋਰ ਕੋਈ ਬੱਚੇ ਨੇ ਜਵਾਬ ਦੇਣਾ ਹੋਵੇ? ਜਪਜੀ ਕੌਰ।
ਗੁਰੂ ਜੀ ਨੇ ਕਿਹਾ ਸੀ ਕਿ ਤੁਸੀਂ ਸੇਵਾਦਾਰ ਨਹੀਂ ਹੋ, ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਬਲ ਰਹੇ ਹੋ।
ਹਾਂ, ਠੀਕ ਹੈ। ਗੁਰੂ ਜੀ ਨੇ ਉਹਨਾਂ ਨੂੰ ਸੱਚ ਦੱਸਿਆ ਸੀ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਮੱਚ ਰਹੇ ਹੋ। ਠੀਕ ਹੈ ਜੀ। ਤੇ ਇਸ ਇਤਿਹਾਸ ਨੂੰ ਸਮਝਣਾ, ਪੜ੍ਹਨਾ।
ਸਾਨੂੰ ਕਦੇ ਵੀ ਸਾਨੂੰ ਸਾਰਿਆਂ ਨਾਲ ਨਿਮਰਤਾ ਨਾਲ ਰਹਿਣਾ ਚਾਹੀਦਾ ਤੇ ਦੁੱਖ ਨਹੀਂ ਕਰਨਾ।
ਹਾਂ, ਸਾਨੂੰ ਸਾਰਿਆਂ ਨਾਲ ਨਿਮਰਤਾ ਨਾਲ ਰਹਿਣਾ ਚਾਹੀਦਾ। ਸ਼ਾਬਾਸ਼। ਹੁਣ ਆਪਾਂ ਸਮਾਪਤੀ ਕਰਦੇ ਹਾਂ ਜੀ। ਜੋ ਰਹਿੰਦਾ ਇਤਿਹਾਸ ਦਾ ਪਾਰਟ, ਉਹ ਆਪਾਂ ਅਗਲੇ ਦਿਨਾਂ ਵਿੱਚ ਕਰਾਂਗੇ ਜੀ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।